Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਇਸ ਵੇਲੇ ਮੈਂ ਆਇਆ ਹਾਂ ਆਪਣੇ ਪਰਿਵਾਰ ਦੇ ਨਾਲ ਘੁੰਮਣ ਫਿਰਨ Haridwar. Haridwar ਭਾਵ ਹਰੀ ਦਾ ਦਵਾਰ, ਪ੍ਰਭੂ ਦਾ ਦਵਾਰ, ਪਰਮਾਤਮਾ ਦਾ ਦਵਾਰ। ਜਿੱਥੇ ਅਸੀਂ ਖੜੇ ਹਾਂ ਇਹ Har ki pauri ਹੈ, Brahm Kund. Brahm Kund ਦਾ ਪਾਣੀ ਅੰਮ੍ਰਿਤ ਮੰਨਿਆ ਜਾਂਦਾ। ਇਸ ਪਾਣੀ ਨੂੰ, ਇਸ ਜਲ ਨੂੰ, ਇਸ ਪਵਿੱਤਰ ਜਲ ਨੂੰ ਸੌ ਸਾਲ ਵੀ ਰੱਖ ਲਿਆ ਜਾਵੇ, ਇਹ ਸ਼ੁੱਧ ਰਹਿੰਦਾ, ਕੋਈ ਦਿੱਕਤ ਨਹੀਂ ਆਉਂਦੀ। ਦੇਵਤਿਆਂ ਨੇ ਜੋ ਇੱਥੋਂ ਦਾ ਮਿਥਿਹਾਸ ਦੱਸਦਾ, ਜੋ ਧਰਮ ਸ਼ਾਸਤਰੀ ਦੱਸਦੇ ਨੇ, ਇੱਥੇ ਦੇਵਤਿਆਂ ਨੇ ਅੰਮ੍ਰਿਤ ਬਰਸਾਇਆ, ਅੰਮ੍ਰਿਤ ਦੀਆਂ ਬੂੰਦਾਂ ਬਰਸਾਈਆਂ। ਔਰ ਜਿਹੜੀ ਕੁੰਭ ਦੀ ਸ਼ੁਰੂਆਤ ਹੈ, ਮਹਾਕੁੰਭ ਦੀ ਸ਼ੁਰੂਆਤ ਇੱਥੋਂ ਹੋਈ ਆ, ਇੱਥੇ ਹੁੰਦੀ ਆ। ਜਦੋਂ ਕੁੰਭ ਦਾ ਮੇਲਾ ਭਰਦਾ ਤਾਂ ਦੁਨੀਆ ਭਰ ਚੋਂ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਨੇ। ਅੱਜ ਵੀ ਲੌਂਗ ਵੀਕਐਂਡ ਆ, ਤੁਸੀਂ ਦੇਖੋ ਬੜਾ ਲੰਮਾ ਇਹ ਸਾਰਾ ਏਰੀਆ ਹੈਗਾ ਔਰ ਬਹੁਤ ਵੱਡਾ ਰਸ਼ ਆ ਚਾਰੇ ਪਾਸੇ। Ganga ਨਦੀ, Ganga ਮਈਆ ਇੱਧਰ ਵਹਿ ਰਹੀ ਆ ਔਰ ਇਹ ਦ੍ਰਿਸ਼, ਇਹ ਨਜ਼ਾਰਾ, ਅਲੌਕਿਕ ਨਜ਼ਾਰਾ ਦੇਖਣ ਵਾਲਾ ਹੈ ਸਾਰਾ ਜਿਹੜਾ ਇੱਥੋਂ ਦਾ ਹੈਗਾ। ਸੋ ਮੇਰੇ ਨਾਲ ਤੁਸੀਂ ਵੀ Har ki pauri ਦੇ ਦਰਸ਼ਨ ਕਰੋ। ਇੱਕ ਲੌਂਗ ਵਿਊ ਜਿਹੜਾ ਹੈ ਤੁਸੀਂ ਦੇਖੋ ਸਾਰਾ Ganga ਮਈਆ ਦਾ, Har ki pauri ਦਾ, Brahm Kund ਦਾ ਔਰ ਇੱਥੇ ਦਰਸ਼ਨ ਕਰਨ ਆਈਆਂ ਹੋਈਆਂ ਸੰਗਤਾਂ ਦਾ।